ਬੇ ਆ ਜਾ, ਬੇ ਆ ਜਾ, ਬੇ ਵਾਟੂ ਨੋਟੂ ਵਾਟੂ, ਬੇ ਆ ਜਾ ਮੋਟੂ। ਉਹ ਕਿਆ ਗੱਲ ਕਰਤੀ? ਬਾਬੇ ਇੱਧਰ ਦੀ ਜਾ ਰਹੀ ਸੀ, ਤੂੰ ਕੌਣ ਆ ਬੀਬਾ ਅੰਦਰ ਨੂੰ ਖਿੱਚੀ ਜਾਂਦੀ ਆ ਬਾਬਿਆਂ ਨੂੰ? ਬਾਬਿਆਂ ਨੇ ਲਾਉਣਾ ਜਾ ਕੇ ਡੇਰਾ, ਤੂੰ ਛੱਡ ਦੇ ਹੱਥ ਮੇਰਾ। ਬੇ ਮੇਰੀ ਗੱਲ ਸੁਣ, ਤੂੰ channi ਨਹੀਂ ਹੈਗਾ, ਮੈਂ ਤਾਂ ਬੇਬੀ ਡੋਲ ਮਡੋਲੇ ਦੀ ਆ। ਮੇਰੀ ਗੱਲ ਸੁਣ, ਆ ਜਾ ਆ ਜਾ। ਮੈਂ ਮੈਂ ਤੈਨੂੰ ਤਾਂ ਕਹਿਨੀ ਆ ਵੀ ਇੱਧਰ ਗੁਫਾ ਬਣੀ ਹੋਈ ਆ, ਉੱਥੇ ਜਾ ਕੇ ਆਸਣ ਲਾ ਲਾ ਤੂੰ, ਮੈਂ ਬਾਹਰ ਕੱਢ ਕੇ ਤੇਰੀ ਸੇਵਾ ਕਰ ਲੂੰ, ਚਾਰ ਪੈਸੇ ਮੈਨੂੰ ਬਣ ਜਾਇਆ ਕਰਨਗੇ। ਉਹ ਕਿਆ ਗੱਲ ਕਰਤੀ ਬੀਬਾ? ਬਾਬੇ ਹੁਣ ਦੂਰ ਜਾਣਗੇ, ਤੂੰ ਹੱਥ ਛੱਡ ਮੇਰਾ, ਬਾਬੇ ਰੌਲਾ ਪਾ ਦੇਣਗੇ, ਨਾਲੇ ਤੇਰਾ ਕਲਿਆਣ ਕਰ ਦੇਣਗੇ, ਨਾਲੇ ਮੇਰਾ ਕਰ ਦੇਣਗੇ। ਮੇਰੀ ਗੱਲ ਸੁਣ ਲਾ, ਬਾਬਿਆਂ ਦਾ ਹੱਥ ਛੱਡ ਦੇ ਬੀਬਾ, ਬਾਬਿਆਂ ਨੇ ਨਵਾਂ ਨਵਾਂ ਕੰਮ ਤੋਰਿਆ, ਤੂੰ ਪਹਿਲੀ ਨਾ ਬੰਦ ਕਰਾ ਦੀ। ਬੇ ਜੇ ਤੂੰ ਨਾ ਆਇਆ, ਮੈਂ ਤਾਂ ਤੇਰਾ ਕੰਮ ਪਹਿਲੀ ਬੰਦ ਕਰਾਉ। ਮੇਰੀ ਗੱਲ ਸੁਣ ਲੈ, ਮੈਨੂੰ ਅੰਗਰੇਜ਼ੀ ਵਾਲੀ ਆਉਂਦੀ, ਜੇ ਮੈਂ ਦੋ ਚਾਰ ਅੰਗਰੇਜ਼ੀ ਚ ਰੌਲਾ ਜਿਹਾ ਪਾਤਾ ਨਾ, ਤੇਰਾ ਜ਼ਮੀਨ ਵਾਲਾ ਪਾ ਕੇ ਦਿਖਾਵਾਂ। ਹੂ ਬੇ ਮਾਰਤੀ। ਉਹ ਕਿਆ ਗੱਲ ਕਰਤੀ ਬੀਬਾ? ਬਾਬੇ ਹੁਣ ਡਰ ਚੱਲੇ ਨੇ। ਚੱਲ ਬਾਬਿਆਂ ਨੂੰ ਐ ਰੌਲਾ ਨਾ ਪਾ, ਤੂੰ ਹੋਰ ਬਾਬਿਆਂ ਦੀ ਛਿੱਤਰ ਪਰੇਡ ਕਰਾਏਂਗੀ। ਚੱਲਦੇ ਨੇ ਬਾਬੇ ਜਿੱਥੇ ਤੂੰ ਲਿਜਾਏਂਗੀ।